ਸਿੱਖੀ ਦੇ ਵਿੱਚ ਕਿਤੇ ਵੀ ਸ਼ੁਰੂ ਤੋਂ ਹੀ ਹਵਨ ਨੂੰ ਮੰਨਿਆ ਹੀ ਨਹੀਂ ਗਿਆ।
ਇੱਕ Nihang Singh ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਹਦੇ ਵਿੱਚ ਅਯੋਧਿਆ ਦੇ ਵਿੱਚ ਰਾਮ ਜਨਮ ਭੂਮੀ ਦੇ ਵਿੱਚ ਲੰਗਰ ਲਾਉਣ ਦੀ ਗੱਲ ਕੀਤੀ ਜਾਂਦੀ ਕਿ ਸਭ ਤੋਂ ਪਹਿਲਾਂ ਹਵਨ ਜਿਹੜਾ ਕਿ ਹਵਨ ਕੀਤਾ ਗਿਆ ਸੀ ਉਹਨਾਂ ਦੇ ਪੁਰਖਿਆਂ ਵੱਲੋਂ।
ਉਸ ਸਮੇਂ ਉਸ ਰਾਮ ਮੰਦਰ ਨੂੰ ਆਜ਼ਾਦ ਕਰਾਉਣ ਵਾਸਤੇ ਪਹਿਲਾ ਮੋਰਚਾ ਸਾਡੇ ਪੁਰਖਿਆਂ ਨੇ ਲੜਿਆ।
ਜਿਹੜਾ ਆਰ ਐਸ ਐਸ ਹੈ ਨਾ, ਉਹਦੇ ਬੜੇ ਲੰਬੇ ਦਾ ਦੀ ਕੰਮ ਹੁੰਦਾ ਹੈ।
ਠੀਕ ਹੈ।
ਕੁਝ ਵੀ ਲਿਖ ਕੇ ਤੁਸੀਂ ਰੱਖ ਲਓ ਵੀ ਦਸਾਂ ਵੀਹਾਂ ਸਾਲਾਂ ਬਾਅਦ ਉਹ ਕਹਿਣਗੇ ਇਹੀ ਗੱਲ ਠੀਕ ਹੈ। ਜਿਹੜੀ ਕਸੌਟੀ ਹੈ ਗੁਰਬਾਣੀ ਦੀ, ਇਹ ਤਾਂ ਉਹਨੂੰ ਵੀ ਬਦਲੀ ਜਾਂਦੇ ਨੇ। Nihang Singh ਦੀ ਤਾਂ ਗੱਲ ਮੈਂ ਹੁਣ ਦੱਸ ਦਿੰਦਾ ਨਾ, ਇਹਨੇ ਆਪਦੇ ਪੁਰਖੇ ਨੂੰ ਪੁੱਛੋ, ਤੇਰੇ ਪੁਰਖਿਆਂ ਦੇ ਦਸ ਪੀੜ੍ਹੀਆਂ ਦੇ ਨਾਮ ਗਿਣਾ, ਜੇ ਆ ਗਏ ਤਾਂ ਮੈਨੂੰ ਕਹਿ ਦਿਓ। Nihang Singh ਜਿਹੜਾ ਇਹ ਕਹਿ ਰਿਹਾ, ਇਹ ਬਿਲਕੁਲ ਸਰਕਾਰ ਦੀ ਬੋਲੀ ਬੋਲ ਰਿਹਾ, ਇਹ ਪੰਜਾਬ ਨੂੰ ਸਿੱਖੀ ਨੂੰ ਢਾਹ ਲਾ ਰਿਹਾ, ਇਹ ਗੁਰਬਾਣੀ ਨੂੰ ਬਦਲਣ ਦਾ ਤਰੀਕਾ, ਗੁਰਬਾਣੀ 'ਚ ਬਾਹਮਣਵਾਦ ਘਸੋੜਨ ਦਾ ਤਰੀਕਾ। ਜਿਹੜਾ ਹੁਣ ਕਹਿੰਦਾ ਅਸੀਂ ਜਾ ਕੇ ਹਵਨ ਕਰਾਂਗੇ ਜਾਂ ਅਸੀਂ ਉੱਥੇ ਜਾ ਕੇ ਲੰਗਰ ਲਾਵਾਂਗੇ, ਇਹ ਬਿਲਕੁਲ ਬ੍ਰਾਹਮਣਵਾਦ ਪੈਦਾ ਕਰਨ ਦੀ ਗੱਲ ਆ।
ਲੰਗਰ ਲਾਉਣ,
ਇਹ ਰਾਮ ਮੰਦਰ ਨੂੰ ਨਜਾਇਜ਼ ਤਰੀਕੇ ਨਾਲ ਸਪੋਰਟ ਕਰਨ ਦੀ ਗੱਲ ਆ, ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਇਹ ਕਹਿੰਦੇ ਜਿਹੜੇ ਸਿੱਖ ਨੇ ਇਹ ਕੇਸਧਾਰੀ ਹਿੰਦੂ ਨੇ।
ਬਿਲਕੁਲ
ਇਹ ਕਹਿੰਦੇ ਜਿਹੜਾ ਤੁਹਾਡਾ ਗੁਰੂ ਗ੍ਰੰਥ ਸਾਹਿਬ ਹੈ, ਹਾਲਾਂਕਿ ਤਾਂ ਵੱਖਰਾ ਵਿਲੱਖਣ ਗ੍ਰੰਥ ਹੈ, ਉਹ ਗੁਰੂ ਗ੍ਰੰਥ ਸਾਹਿਬ ਵੇਦਾਂ ਨਾਲ ਜੋੜ ਹੈ।
ਗੁਰਬਾਣੀ ਬਦਲਣ ਦੀ ਕੋਸ਼ਿਸ਼ ਹੈ, ਕੀਤੀ ਵੀ ਜਾ ਰਹੀ ਹੈ। ਰਾਮ ਦਾ ਸ਼ਬਦ ਹੈ ਔਰ ਜਿਹੜਾ ਗੁਰਬਾਣੀ ਦੇ ਅੰਦਰ ਹੈ ਗੁਰੂ, ਉਹ ਰਾਮ ਦੇ ਸ਼ਬਦ ਦੇ ਅਰਥ ਆਪਣੇ ਤਰੀਕੇ ਨਾਲ ਕੱਢੇ ਜਾ ਰਹੇ ਨੇ। ਇਹ ਕੋਈ ਇੱਕ ਸਾਜ਼ਿਸ਼ ਨਹੀਂ ਲੱਗਦੀ ਜਾਂ ਇੱਕ ਕੜੀ ਨਹੀਂ ਲੱਗਦੀ।
ਸ਼੍ਰੋਮਣੀ ਕਮੇਟੀ ਨੂੰ ਸਤਰਕ ਹੋਣ ਦੀ ਲੋੜ ਹੈ, ਨਹੀਂ ਇਹ ਤੇ ਵੱਡਾ ਹਮਲਾ ਹੋਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾ। ਦੋਸਤੋ, ਮਸਲਾ ਸਿੱਖ ਕੌਮ ਦੀ ਵੱਖਰੀ ਪਹਿਚਾਣ ਦਾ ਆ। ਇਸ ਨੂੰ ਲੈ ਕੇ ਲਗਾਤਾਰ ਮੁਹਿੰਮ ਵੀ ਚੱਲਦੀ ਹੈ, ਵੱਡੇ ਵੱਡੇ ਪ੍ਰੋਗਰਾਮ ਵੱਖ-ਵੱਖ ਜਥੇਬੰਦੀਆਂ ਜਾਂ ਸਿਰਮੌਰ ਸਿੱਖਾਂ ਜਥੇਬੰਦੀਆਂ ਕਰਦੀਆਂ ਨੇ। ਪਰ ਇਸ ਸਭ ਦੇ ਦੌਰਾਨ ਇੱਕ ਪ੍ਰੈਸ ਕਾਨਫਰੰਸ ਸਾਹਮਣੇ ਆਉਂਦੀ ਆ। ਇੱਕ Nihang Singh ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਹਦੇ ਵਿੱਚ ਅਯੋਧਿਆ ਦੇ ਵਿੱਚ ਰਾਮ ਜਨਮ ਭੂਮੀ ਦੇ ਵਿੱਚ ਲੰਗਰ ਲਾਉਣ ਦੀ ਗੱਲ ਕੀਤੀ ਜਾਂਦੀ ਹੈ, ਪਰ ਇੱਕ ਗੱਲ ਨਾਲ ਕੀਤੀ ਜਾਂਦੀ ਹੈ ਜਿਸ ਦਾ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਜਾਂਦਾ ਕਿ ਸਭ ਤੋਂ ਪਹਿਲਾਂ ਹਵਨ ਜਿਹੜਾ ਕਿ ਹਵਨ ਕੀਤਾ ਗਿਆ ਸੀ ਉਹਨਾਂ ਦੇ ਪੁਰਖਿਆਂ ਵੱਲੋਂ। ਸੱਚਾਈ ਕੀ ਹੈ? ਇਤਿਹਾਸ ਦੇ ਪੰਨੇ ਫਰੋਲੇ ਜਾ ਰਹੇ ਨੇ, ਕੀ ਉਹ ਪੰਨੇ ਸਹੀ ਨੇ ਜਾਂ ਫਿਰ ਇਹ ਵੀ ਕੋਈ ਨਵੀਂ ਸਾਜ਼ਿਸ਼ ਰਚੀ ਜਾ ਰਹੀ ਹੈ? ਡਾਕਟਰ Pya Lal Garg ਮੇਰੇ ਨਾਲ ਨੇ, ਬੁੱਧੀਜੀਵੀ ਨੇ, ਇਸ ਮਸਲੇ ਤੇ ਅਕਸਰ ਅਸੀਂ ਉਹਨਾਂ ਦੇ ਵਿਚਾਰ ਲੈਂਦੇ ਰਹਿੰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ Spokesman ਟੀਵੀ।
ਸ਼ੁਕਰੀਆ ਜੀ ਬਹੁਤ ਬਹੁਤ।
ਡਾਕਟਰ ਸਾਹਿਬ, ਪੀਸੀ ਤੁਸੀਂ ਵੀ ਸੁਣੀ ਹੋਣੀ ਹੈ, ਐਤਵਾਰ ਦੀ ਪੀਸੀ ਹੈ।
ਜੀ ਜੀ ਜੀ
ਉਹ ਕਹਿੰਦੇ ਵੀ ਸਾਡੇ ਪੁਰਖਿਆਂ ਨੇ ਸਭ ਤੋਂ ਪਹਿਲਾਂ ਅਠਾਰਾਂ ਸੌ ਸਾਢੇ ਅਠਾਰਾਂ ਸੌ ਦੇ ਵਿੱਚ ਉੱਥੇ ਜਿਹੜਾ ਅਠਵੰਜਾ 'ਚ ਹਵਨ ਕੀਤਾ ਸੀ।
ਅਠਾਰਾਂ ਸੌ ਅਠਵੰਜਾ
ਉਹ ਉਹ ਜਿਹੜੇ ਗੱਲਾਂ ਕੀਤੀਆਂ ਗਈਆਂ ਜਾਂ ਤੱਥ ਪੇਸ਼ ਕਰਨ ਦੀ ਗੱਲ ਲੱਗਦੇ ਨੇ, ਉਹ ਕੀ ਕਰਦੇ ਹਾਂ, ਉਹ ਤੱਥ ਕੀ ਲੱਗਦੇ ਨੇ?
ਨਾਲੇ ਵੀ ਕਹਿੰਦੇ ਰਾਮ ਰਾਮ ਲਿਖਿਆ ਸੀ ਉੱਥੇ। ਦੇਖੋ ਗੱਲ ਦੋ ਗੱਲਾਂ ਨੇ। ਇੱਕ ਤਾਂ ਕੁਝ ਵੀ ਲਿਖ ਕੇ ਜਿਹੜਾ ਆਰ ਐਸ ਐਸ ਹੈ ਨਾ, ਉਹਦੇ ਬੜੇ ਲੰਬੇ ਦਾ ਦੀ ਕੰਮ ਹੁੰਦਾ ਹੈ।
ਠੀਕ ਹੈ।
ਕੁਝ ਵੀ ਲਿਖ ਕੇ ਤੁਸੀਂ ਰੱਖ ਦਿਓ ਵੀ ਦਸਾਂ ਵੀਹਾਂ ਸਾਲਾਂ ਬਾਅਦ ਉਹ ਕਹਿਣਗੇ ਇਹੀ ਗੱਲ ਠੀਕ ਹੈ, ਜਾਂ ਗਲਤੀ ਨਾਲ ਗਲਤ ਲਿਖਤਾ ਉਹ ਮੁੜ ਕੇ ਉਹੀ ਠੀਕ ਬਣ ਜਾਂਦਾ, ਕਿਉਂਕਿ ਕੋਈ ਦੇਖਦਾ ਨਹੀਂ ਹੈ, ਘੋਖ ਨਹੀਂ ਕਰਦਾ।
ਹੂੰ ਘੋਖ ਨਹੀਂ ਕਰਦਾ,
ਅਸੀਂ ਆਪਦੇ ਸਿਸਟਮ ਨੂੰ ਇਹੋ ਜਿਹਾ ਬਣਾਤਾ, ਸਾਡੀ ਰਾਜ ਪ੍ਰਣਾਲੀ ਨੂੰ, ਲੋਕਾਂ ਨੂੰ, ਕਿ ਉਹ ਭੀੜ ਤੰਤਰ ਬਣ ਗਏ। ਸਾਡੇ ਬੁੱਧੀਜੀਵੀ ਵੀ ਭੀੜ ਤੰਤਰ ਨੇ। ਤੁਸੀਂ ਕਿਸੇ ਵਿਸ਼ੇ ਦੇ ਮਾਹਰਾਂ ਕੋਲ ਜਾ ਰਹੋ, ਜਾਂ ਤਾਂ ਉਹ ਵੱਡੀਆਂ ਵੱਡੀਆਂ ਗੱਲਾਂ ਕਰਨਗੇ ਜਿਹਦਾ ਕੋਈ ਸੰਬੰਧ ਨਹੀਂ, ਜਾਂ ਜਿਹੜੀਆਂ ਛੋਟੀਆਂ ਗੱਲਾਂ ਦੇ ਵਿੱਚ ਰੋਜ਼ ਰੋਜ਼ਾਨਾ ਜੀਵਨ 'ਚ ਉਹਨਾਂ ਦੇ ਵਿਸ਼ੇ 'ਚ ਝਗੜਾ ਪੈਂਦਾ ਹੈ, ਉਹ ਕਹਿਣਗੇ ਇਹ ਤਾਂ ਕੀ ਹੈ, ਇਹ ਤਾਂ ਵਿਦਵਤਾ ਹੈ ਹੀ ਨਹੀਂ, ਉਹ ਵਿਦਵਤਾ ਹੀ ਨਹੀਂ ਸਮਝਦੇ ਇਸ ਨੂੰ।
ਠੀਕ ਹੈ, ਠੀਕ ਹੈ।
ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ।
ਹੂੰ
ਹੁਣ ਮੈਂ ਉਹ ਸੁਣਿਆ, ਪਹਿਲੀ ਗੱਲ ਇਹ ਹੈ ਵੀ ਸਿੱਖੀ ਦੇ ਵਿੱਚ ਕਿਤੇ ਵੀ ਸ਼ੁਰੂ ਤੋਂ ਹੀ ਹਵਨ ਨੂੰ ਮੰਨਿਆ ਹੀ ਨਹੀਂ ਗਿਆ।
ਠੀਕ ਹੈ, ਠੀਕ ਹੈ
ਉਹ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਮੀਟ ਦੇ ਉੱਤੇ ਝਗੜਾ ਪੈ ਗਿਆ, ਮੀਟ ਖਾਂਦੇ ਨੇ ਵੀ ਮੀਟ ਦਾ ਖਾਣਾ ਮਨਾ ਹੈ।
ਜੀ ਜੀ। ਹੂੰ
ਉਹ ਕਹਿੰਦੇ ਗੈਂਡਾ ਮਾਰ ਹੋਮ ਜੱਗ ਕੀਏ, ਬਾਬਾ ਨਾਨਕ ਨੇ ਕਿਹਾ ਗੈਂਡਾ ਮਾਰ ਹੋਮ ਜੱਗ ਕੀਏ ਦੇਵਤਿਆਂ ਕੀ ਬਾਣੇ। ਤੁਹਾਡੇ ਦੇਵਤੇ ਤਾਂ ਗੈਂਡੇ ਮਾਰ ਮਾਰ ਕੇ ਹੋਮ ਜੱਗ ਕਰਦੇ, ਤੁਸੀਂ ਕਹਿੰਦੇ ਬੜੀ ਇਹ ਜਿਹੜਾ ਮੀਟ ਖਾਣੇ ਮਾੜਾ।
ਹੂੰ ਮੀਟ ਖਾਣਾ ਮਾੜਾ।
ਸੋ ਇਸ ਕਰਕੇ ਕੌਣ ਮਾਸ ਕੌਣ ਸਾਗ ਕਹਾਵੇ, ਗਿਆਨ ਧਿਆਨ ਕੇ ਜਾਣੇ ਨਹੀਂ ਚਤਰ ਕਹਾਵੇ ਪਾਂਡੇ।
ਹੂੰ ਬਿਲਕੁਲ
ਸੋ ਉਹ ਬਹੁਤ ਸਾਰੀਆਂ ਗੱਲਾਂ ਐਸੀਆਂ ਲਿਖ ਦਿੰਦੇ ਨੇ, ਜਿਵੇਂ ਗੁਰਬਾਣੀ ਦੀਆਂ ਤੁਕਾਂ ਤੋੜ ਕੇ ਬਹੁਤ ਲਿਖੀਆਂ ਜਾਂਦੀਆਂ ਨੇ, ਜਿਹੜੀ ਨਵੀਂ ਪੀੜ੍ਹੀ ਆਊ ਫਿਰ ਉਹ ਰੌਲਾ ਪਾਉਣ ਲੱਗ ਜੂਗੀ।
ਜੀ।
ਫਿਰ ਇੱਕ ਯੂਨੀਵਰਸਿਟੀ ਦੋ ਦੋ ਹੀ ਤਰ੍ਹਾਂ ਦੇ ਵਿਦਵਾਨ ਹੁੰਦੇ ਨੇ, ਇੱਕ ਕਹੂ ਨਹੀਂ ਆਹ ਠੀਕ ਆ, ਦੂਜਾ ਕਹੂ ਆਹ ਠੀਕ ਹੈ, ਯਾਨੀ ਕਿ ਰੋਲ ਝੋਲਾ ਜਿੰਨਾ ਮਰਜ਼ੀ ਪਾ ਦਿਓ।
ਹੂੰ
ਜਿਹੜੀ ਪੁਖਤਾ ਗੱਲ ਹੈ, ਜਿਹੜੀ ਕਸੌਟੀ ਹੈ ਗੁਰਬਾਣੀ ਦੀ, ਇਹ ਤਾਂ ਉਹਨੂੰ ਵੀ ਬਦਲੀ ਜਾਂਦੇ ਨੇ। Nihang ਸਿੰਘ ਦੀ ਤਾਂ ਗੱਲ ਮੈਂ ਹੁਣ ਦੱਸ ਦਿੰਦਾ।
ਠੀਕ ਹੈ।
ਉਹ ਗੁਰਬਾਣੀ ਦੀ ਕਸੌਟੀ ਪੰਜਾਬੀ ਯੂਨੀਵਰਸਿਟੀ ਨੇ ਛਾਪਤਾ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼, ਸਾਰੇ ਗਲਤ ਛਾਪਤਾ, ਉਹਦੇ ਸ਼ਬਦਾਂ ਦੇ ਅਰਥ ਹੀ ਹੋਰ ਬਣਾਤੇ,
ਠੀਕ ਹੈ, ਜਿਹਦੇ ਕਰਕੇ ਮੈਨੂੰ ਲੱਗਦਾ ਕਿਤਾਬਾਂ ਵਾਪਸ ਬੁਲਾ ਲਈਆਂ ਬੁਲਾ ਲਈਆਂ।
ਜਿਹਦੇ ਕਰਕੇ ਕਿਤਾਬਾਂ ਵਾਪਸ ਬੁਲਾ ਲਈਆਂ, ਵੇਚਣ ਤੇ ਬੈਂਡ ਆਇਆ ਹੋਇਆ ਹੈ, ਉਹਨੂੰ ਨਸ਼ਟ ਨਹੀਂ ਕਰ ਰਹੇ।
ਹਾਂ, ਠੀਕ ਹੈ, ਠੀਕ ਹੈ।
ਹੁਣ ਜੇ ਪੰਜਾਹ ਸਾਲ ਬਾਅਦ ਜਿਹੜੀ ਪੀੜ੍ਹੀ ਆਊਗੀ, ਉਹ ਤੇ ਮੋਹਰ ਲੱਗੀ ਹੈ ਯੂਨੀਵਰਸਿਟੀ ਦੀ, ਉਹ ਕਿਤਾਬਾਂ ਐਨ ਪਈਆਂ ਨੇ ਤੇ ਅੰਗਰੇਜ਼ੀ 'ਚ ਵੀ, ਹਿੰਦੀ 'ਚ ਵੀ ਤੇ ਪੰਜਾਬੀ 'ਚ ਵੀ ਹੈਗੀਆਂ ਨੇ।
ਪੰਜਾਬੀ ਚ
ਉਹ ਤਾਂ ਪੰਜਾਹ ਸਾਲ ਬਾਅਦ ਤਾਂ ਫਿਰ ਰੌਲਾ ਪੈ ਜਾਊਗਾ ਨਾ, ਉਹ ਕਹਿਣਗੇ ਆਹ ਠੀਕ ਹੈ, ਉਹ ਕਹਿਣਗੇ ਆਹ ਠੀਕ ਹੈ, ਕਿਉਂਕਿ ਮੋਹਰ ਲੱਗੀ ਹੈ ਯੂਨੀਵਰਸਿਟੀ ਦੀ, ਉਹਨੂੰ ਨਸ਼ਟ ਨਹੀਂ ਕਰ ਰਹੇ।
ਇਤਿਹਾਸ ਦੇ ਇਤਿਹਾਸ ਦੇ ਪੱਖ ਹਨ ਜੀ, ਪਹਿਲੂ ਹੈ, ਕੋਈ ਸਹੀ ਹੈ ਕੋਈ ਗਲਤ ਹੈ ਜੀ।
ਮੈਂ ਇਸੇ ਤੇ ਮੈਂ ਆ ਰਿਹਾ ਨਾ ਵੀ ਇਹ ਗਲਤ ਕਰਤਾ, ਗਲਤ ਕਰਕੇ ਪੰਜਾਹ ਸਾਲ ਬਾਅਦ ਇਹੀ ਬਣਾ ਜਾਊ। ਇਹੀ Nihang Singh ਕਰ ਰਹੇ ਨੇ। ਹੁਣ ਕਿਸੇ ਨੇ ਨਾ ਦੇਖਣਾ ਉਹ ਜੀ ਸੁਪਰੀਮ ਕੋਰਟ, ਉਹ ਸੁਪਰੀਮ ਕੋਰਟ ਹੁੰਦੀ ਹੀ ਨਹੀਂ ਸੀ।
ਠੀਕ ਹੈ।
ਜਿਹੜੇ ਵੇਲੇ ਦੀ ਇਹ ਗੱਲ ਕਰਦੇ ਨੇ, ਇਹ Nihang Singh ਇਹ ਦੱਸਣ ਉਦੋਂ ਸੁਪਰੀਮ ਕੋਰਟ ਕਿਹੜੀ ਸੀ?
ਹੂੰ
ਸੁਪਰੀਮ ਕੋਰਟ ਦਾ ਤਾਂ ਲਫ਼ਜ਼ ਹੀ ਆਜ਼ਾਦੀ ਤੋਂ ਬਾਅਦ ਆਇਆ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਵੀ ਸੁਪਰੀਮ ਕੋਰਟ ਆ ਜੀ, ਕੋਈ ਕਹਿੰਦਾ ਉਹ ਫਲਾਣੀ ਥਾਂ ਤੇ ਲਿਖਿਆ ਜੀ, ਕੋਈ ਕਹਿੰਦਾ ਜੀ ਇਹ ਨਾਸਾ ਸੈਂਟਰ 'ਚ ਲਿਖਿਆ, ਉੱਥੇ ਗੁਰੂ ਗ੍ਰੰਥ ਸਾਹਿਬ ਫਲਾਣੀ ਥਾਂ ਤੇ ਲਿਖਿਆ ਸੱਤਵੇਂ। ਇਹੋ ਜਿਹੀਆਂ ਗੱਲਾਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਫਿਰ ਮੈਂ ਆਉਣਾ ਇਸ ਤੇ। ਕਿਸੇ ਨੇ ਆ ਕਰੋਨਾ ਵੇਲੇ ਅਪੋਜ਼ ਕਰਨ ਵਾਸਤੇ, ਵਿਰੋਧ ਕਰਨ ਵਾਸਤੇ ਪਾਤਾ ਕਿ ਮੈਂ ਮੋਹਾਲੀ ਦੇ ਸੱਤਵੀਂ ਮੰਜ਼ਿਲ ਤੇ ਖੜਾ, ਇੱਥੇ ਕਰੋਨਾ ਦੇ ਮੈਂ ਲੁੱਕ ਕੇ ਇਹਦੀ ਵੀਡੀਓ ਬਣਾ ਰਿਹਾ, ਲੁੱਕ ਕੇ ਖੜਾ ਮੈਂ, ਤੇ ਇੱਥੇ ਕਰੋਨਾ ਦੇ ਮਰੀਜ਼ ਦੇ ਅੰਗ ਕੱਢ ਕੇ ਵੇਚੇ ਜਾ ਰਹੇ ਨੇ।
ਠੀਕ ਹੈ, ਹੋਈਆਂ ਅਫਵਾਹਾਂ ਫੈਲੀਆਂ, ਠੀਕ ਹੈ।
ਉਹ ਜਦ ਦੇਖੋ ਤੇ ਮੋਹਾਲੀ ਦੇ ਹਸਪਤਾਲ ਦੇ ਪੰਜਵੀਂ ਮੰਜ਼ਿਲ, ਸੱਤਵੀਂ ਮੰਜ਼ਿਲ ਵੀ ਪੰਜਵੀਂ, ਉਹ ਤਿੰਨ ਮੰਜ਼ਿਲ ਹਸਪਤਾਲ ਹੈ।
ਠੀਕ ਹੈ, ਤਿੰਨ ਮੰਜ਼ਿਲਾ ਹਸਪਤਾਲ।
ਸੋ ਇਸ ਕਰਕੇ ਇਹੋ ਜਿਹੀ ਉਹ ਵੀਡੀਓ ਚੱਲ ਗਈ ਬਹੁਤ ਜ਼ਿਆਦਾ। ਇਦਾਂ ਹੀ ਇਹਦੀ Nihang ਸਿੰਘ ਦੀ ਵੀ ਮੈਂ ਜੀ ਸਾਡੇ ਤਾਂ ਪੁਰਖੇ ਹਵਨ ਕਰਕੇ ਆਏ ਨੇ ਨਾ, ਇਹਨੇ ਆਪਦੇ ਪੁਰਖੇ ਨੂੰ ਪੁੱਛੋ ਤੇਰੇ ਪੁਰਖਿਆਂ ਦੇ ਦਸ ਪੀੜ੍ਹੀਆਂ ਦੇ ਨਾਮ ਗਿਣਾ ਜਾ ਕੇ ਤਾਂ ਮੈਨੂੰ ਕਹਿ ਦਿਓ।
ਠੀਕ ਹੈ, ਠੀਕ ਹੈ,
ਸੋ ਇਹ ਨਹੀਂ ਹੈ, Nihang ਤਾਂ ਆਮਣਾ ਵੀ ਸੀ ਜਿਹੜਾ ਉਹ ਪਿੰਕੀ ਕੈਟ ਨਾਲ ਗਿਆ, ਹੁਣ ਪਿੰਕੀ ਕੈਟ ਨਹੀਂ ਰਿਹਾ ਸੰਸਾਰ 'ਚ, ਤੇ ਜਿਹੜਾ ਤੋਮਰ ਸਾਹਿਬ ਨਾਲ ਖਾਣਾ ਖਾ ਰਿਹਾ ਸੀ ਤੇ ਉਹਨੇ ਬੰਦਾ ਵੀ ਲੱਤਾਂ ਬਾਹਾਂ ਬੰਨ੍ਹ ਕੇ ਟੰਗਿਆ ਸੀ।
ਹੂੰ ਹੂੰ ਠੀਕ ਹੈ,
ਸਿੱਖੀ 'ਚ ਤਾਂ ਲੱਤਾਂ ਬਾਹਾਂ ਬੰਨ੍ਹਣੇ, ਸਿੱਖੀ 'ਚ ਤਾਂ ਜਿਹੜਾ ਹਲਾਲ ਕਰਨਾ ਇਹ ਹੈ ਨਹੀਂ ਤਰੀਕਾ। ਸਿੱਖੀ 'ਚ ਤਾਂ ਝਟਕਾ ਬਣਾਉਂਦੇ ਨੇ ਸਿੱਧਾ, ਜਿਹਨੂੰ ਹੈ ਉਹਦੇ ਗਰਦਨ ਲਾਉਂਦੇ ਨੇ, ਉਹਦੇ ਲੱਤਾਂ ਬਾਹਾਂ ਨਹੀਂ ਬੰਨ੍ਹ ਕੇ।
ਠੀਕ ਹੈ, ਬਿਲਕੁਲ
ਸਿੱਖੀ ਇੰਨੀ ਕਰੂਰ ਨਹੀਂ ਹੈ। ਸੋ ਇਹ ਕਹਿੰਦੇ ਹੁੰਦੇ ਨੇ ਬ੍ਰਾਹਮਣਵਾਦ ਫੈਲਾਉਣ ਦਾ ਇਹੀ ਤਰੀਕਾ ਹੈ। ਉਹਦੇ ਵਿੱਚ ਹੋਰ ਵੀ ਨੇ ਇੱਥੇ, ਮੈਂ ਹੋਰ ਜਾਣਦਾ ਜਿਹੜੇ ਆਪਣੀ ਅਕੈਡਮੀ ਬਣਾਉਂਦੇ ਨੇ, ਖੋਜ ਕਰਦੇ ਨੇ, ਕਹਿੰਦੇ ਉਹ ਵੀ ਬ੍ਰਾਹਮਣਵਾਦ ਨੂੰ, ਉਹ ਕਹਿੰਦੇ ਜੀ ਵੇਦਾਂ ਤੋਂ ਉੱਪਰ ਤਾਂ ਵੇਦ ਹੀ ਅਸਲੀ ਗਿਆਨ ਨੇ, ਜਦ ਕਿ ਵੇਦਾਂ ਦੇ ਵਿੱਚ ਤਾਂ ਜਦ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗ ਜੂ ਕਿੰਨਾ ਕੁ ਅਸਲੀ ਗਿਆਨ ਹੈ।
ਠੀਕ ਹੈ, ਠੀਕ ਹੈ,
ਹਰ ਜੋ ਗ੍ਰੰਥ ਲਿਖਿਆ ਜਾਂਦਾ ਸੀ ਦੋ ਤਰੀਕੇ ਉਹਦੇ ਚ ਹੁੰਦੇ ਨੇ, ਇੱਕ ਤਾਂ ਉਹਨਾਂ ਨੇ ਖੋਜ ਕਿੰਨੀ ਕਰਕੇ ਲਿਖਿਆ ਤੇ ਉਦੋਂ ਜਿੰਨੀ ਕੁ ਖੋਜ ਸੀ ਓਨੇ ਲਿਖਣਗੇ ਨਾ, ਗਿਆਨ ਜਿੰਨਾ ਹੈਗਾ, ਦੂਜਾ ਉਦੋਂ ਬਾਅਦ ਤਾਂ ਲਿਖਿਆ ਨਹੀਂ ਜਾ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ,
ਸੋ ਜੇ ਅਸੀਂ ਉਸ ਅੱਜ ਤੋਂ ਪੰਜ ਹਜ਼ਾਰ ਸਾਲ ਪੁਰਾਣੇ ਗਿਆਨ ਨੂੰ ਕਹੀਏ ਵੀ ਅੱਜ ਦੇ ਗਿਆਨ ਦੇ ਬਰਾਬਰ ਸੀ ਤਾਂ ਸਾਡੀ ਗਲਤੀ ਹੋਏਗੀ।
ਹੂੰ
ਹਾਂ, ਕਿਤੇ ਨਾ ਕਿਤੇ ਹੋ ਹੋ ਸਕਦਾ ਸਭ ਤੋਂ ਵਧੀਆ ਵੀ ਹੋਵੇ, ਉਸ ਜ਼ਮਾਨੇ 'ਚ ਉਸ ਦੀ ਲੋੜ ਹੋਵੇ।
ਠੀਕ ਹੈ,
ਇਹ ਜਿਹੜਾ ਨਿਹੰਗਾਂ ਸਿੰਘਾਂ ਨੇ ਕਿਹਾ ਉੱਥੇ ਜੀ ਪਹਿਲੀ ਗੱਲ ਹਵਨ ਕੋਈ ਨਹੀਂ ਕਰਦਾ ਸਿੱਖੀ 'ਚ, ਮਤਲਬ ਹੀ ਕੋਈ ਨਹੀਂ।
ਹੂੰ
ਗੁਰੂ ਨਾਨਕ ਦੇਵ ਜੀ ਨੇ ਹਵਨ ਨੂੰ ਸਾਰੇ ਨੂੰ, ਪੰਡਤਾਂ ਨੂੰ, ਬ੍ਰਾਹਮਣਵਾਦ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਥਾਂ ਲਿਖਿਆ। ਬਾਬੇ ਨੇ ਕਿਹਾ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਨ ਕੋਰ ਜੀਓ। ਫਿਰ ਉਹਨੇ ਕਿਹਾ ਦੇ ਕੇ ਚੌਕਾ ਕੱਢੀ ਕਾਰ ਉੱਪਰ ਆਏ ਬਈ, ਕਿਉਂਕਿ ਹਵਨ ਕਰਨ ਤਾਂ ਆਪਦੀ ਪਵਿੱਤਰਤਾ ਦਿਖਾਉਂਦੇ ਨਾ। ਦੇ ਕੇ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੁਲਿਆਰ, ਮਤ ਪਿੱਟੇ ਵੇ ਮਤ ਪਿੱਟੇ ਅੰਨ ਸਾਡਾ ਇਹ ਫਿੱਟੇ, ਤਨ ਫਿੱਟੇ ਫੇੜ ਕਰੇਨ, ਮਨ ਜੂਠੇ ਚੂੜੀ ਭਰੇਣ। ਇਹ ਤਾਂ ਉਹਨਾਂ ਨੇ ਤਾਂ ਪੂਰਾ ਇਹ ਗੱਲ ਦੱਸੀ ਆ। ਫਿਰ ਇਦਾਂ ਹੀ ਹਵਨ ਸ਼ਰਾਧਾਂ 'ਚ ਵੀ ਉਹ ਕਰਿਆ ਜਾਂਦਾ।
ਠੀਕ ਹੈ,
ਉਹਨੇ ਸ਼ਰਾਧਾਂ ਬਾਰੇ ਕਿਹਾ, ਕਹਿੰਦਾ ਜੇ ਮੋਹਾਂ ਕਾ ਘਰ ਮੋਹੇ ਘਰ ਮੋਹੇ ਪਿਤਰੀ ਦੇ ਹੈਂ ਅੱਗੇ ਵਸਤ ਸੰਜਾਨੀ ਹੈ ਪਿਤਰੀ ਚੋਰ ਕਰੇ। ਉਹਨਾਂ ਨੇ ਤਾਂ ਥਾਂ ਥਾਂ ਦੇ ਉੱਤੇ ਇਹ ਕਿਹਾ ਕਿ ਤੁਸੀਂ ਇਹ ਜਿਹੜਾ ਕਰਮਕਾਂਡ ਕਰਦੇ ਹੋ, ਜੇ ਤੁਹਾਡਾ ਮਨ ਮਾੜਾ ਹੈ, ਈਵਨ ਤੀਰਥਾਂ ਤੇ ਇਸ਼ਨਾਨ ਨੂੰ ਇਹ ਕਹਿੰਦੇ ਵੀ ਉੱਥੇ ਜੀ ਅਸੀਂ ਰਾਮ ਮੰਦਰ ਜਿੱਦਾਂ ਮੰਦਰ ਨਾਲ ਤੀਰਥਾਂ ਉਹ ਕਹਿੰਦੇ ਲੌਕੀ ਅਠਸਠ, ਕਬੀਰ ਸਾਹਿਬ ਦਾ ਲਿਖਿਆ, ਲੌਕੀ ਅਠਸਠ ਤੀਰਥ ਨਾਈ ਕੌਰਾ ਪੰਤ ਹੋ ਨਾ ਜਾਈ।
ਬਿਲਕੁਲ ਬਿਲਕੁਲ ਬਿਲਕੁਲ, ਹੂੰ
ਸੋ ਇਸ ਕਰਕੇ ਇਹ ਸਾਰਾ ਜਿਹੜਾ ਹੈਗਾ Nihang Singh ਜਿਹੜਾ ਇਹ ਕਹਿ ਰਿਹਾ, ਇਹ ਬਿਲਕੁਲ ਸਰਕਾਰ ਦੀ ਬੋਲੀ ਬੋਲ ਰਿਹਾ, ਇਹ ਪੰਜਾਬ ਨੂੰ ਸਿੱਖੀ ਨੂੰ ਢਾਹ ਲਾ ਰਿਹਾ, ਇਹ ਗੁਰਬਾਣੀ ਨੂੰ ਬਦਲਣ ਦਾ ਤਰੀਕਾ, ਗੁਰਬਾਣੀ 'ਚ ਬਾਹਮਣਵਾਦ ਘਸੋੜਨ ਦਾ ਤਰੀਕਾ। ਗੁਰਬਾਣੀ ਜਾਤ ਪਾਤ ਦੇ ਉਲਟ ਲੜੀ ਹੈ, ਗੁਰਬਾਣੀ ਬ੍ਰਾਹਮਣਵਾਦ ਦੇ ਉਲਟ ਲੜੀ ਹੈ, ਗੁਰਬਾਣੀ ਇਨਸਾਨ ਦੀ ਬਰਾਬਰਤਾ ਦੀ ਗੱਲ ਕਰਦੀ ਹੈ, ਸਭੇ ਸਾਂਝੀ ਵਾਲ ਸਦਾਇਨ ਦੀ ਗੱਲ ਕਰਦੀ ਹੈ, ਗੁਰਬਾਣੀ ਕਿਰਤ ਦੀ ਗੱਲ ਕਰਦੀ ਹੈ, ਗੁਰਬਾਣੀ ਜੇ ਰਾਜਾ ਜ਼ਾਲਮ ਹੈ ਤਾਂ ਉਹਦੇ ਨਾਲ ਲੜਨ ਦੀ ਗੱਲ ਕਰਦੀ ਹੈ, ਗੁਰਬਾਣੀ ਗਿਆਨ ਪ੍ਰਾਪਤ ਕਰਨ ਦੀ ਗੱਲ ਕਰਦੀ ਹੈ। ਪਰ ਗੁਰਬਾਣੀ ਕਹਿੰਦੀ ਹੈ ਪਹਿਲਾਂ ਆਪ ਗਿਆਨ ਪ੍ਰਾਪਤ ਕਰੋ।
ਜੇ ਇਕੱਲੇ ਇਹ ਨਹੀਂ ਆ ਵੀ ਗਿਆਨ ਪ੍ਰਾਪਤ ਕਰਕੇ ਰਹਿ, ਅਮਲ ਵੀ ਕਰੋ। ਤੇ ਬਾਬੇ ਨੇ ਕਿਹਾ ਜੱਗ ਗਿਆਨੀ ਵਿਰਲਾ ਚਾਰੀ, ਜੱਗ ਪੰਡਤ ਵਿਰਲਾ ਵਿਚਾਰੀ। ਵੀ ਜੇ ਤੁਸੀਂ ਕੁਝ ਕਰਦੇ ਹੋ ਰਸਮਾਂ ਤਾਂ ਤੁਹਾਨੂੰ ਵਿਚਾਰ ਹੋਣਾ ਚਾਹੀਦਾ ਕਿਉਂ ਕਰਦੇ ਆ। ਜੇ ਤੁਹਾਡੇ ਕੋਲ ਵਿਚਾਰ ਹੈਗਾ ਫਿਰ ਤੁਹਾਡਾ ਅਮਲ ਉਹੋ ਜਿਹਾ ਹੋਣਾ ਚਾਹੀਦਾ।
ਬਿਲਕੁਲ।
ਸੋ ਅਮਲ ਤੇ ਅਮਲਾਂ ਉੱਪਰ ਹੋਗ ਨਵੇੜਾ, ਕਿਆ ਸੂਫੀ ਕਿਆ ਭੰਗੀ ਕਹਿੰਦੇ ਨੇ ਕਵੀ, ਤੇ ਇਹ ਅਮਲਾਂ ਦੀ ਗੱਲ ਹੈ। ਬਾਬੇ ਨੇ ਕਿਹਾ ਅਮਲਾ ਬਾਝੋਂ ਦੋਵੇ ਰੋਈ। ਉਹਨਾਂ ਪੁੱਛਿਆ ਵੱਡਾ ਹਿੰਦੂ ਕੇ ਮੁਸਲਮਾਨ ਹੋਈ? ਬਾਬਾ ਬੋਲੇ ਹਾਜੀਆ, ਅਮਲਾ ਸ਼ੁਭ ਅਮਲਾ ਬਾਝੋਂ ਦੋਨੋਂ ਰੋਈ।
ਬਿਲਕੁਲ।
ਸੋ ਇਹ ਜਿਹੜਾ Nihang ਸਿੰਘ ਉਹਨੂੰ ਵੀ ਕਹਿ ਦਿੰਦੇ ਬਾਬਾ ਤਾਂ। ਸੋ Nihang Singh ਨੇ ਗਲਤ ਕਿਹਾ, ਕੋਈ ਹਵਨ ਨਹੀਂ ਕਿਸੇ ਨੇ ਕਰਿਆ, ਨਾ ਇਹ ਹਵਨ ਹੈਗਾ ਜਿੰਨਾ ਕੁ ਮੈਂ ਇਤਿਹਾਸ ਪੜ੍ਹਿਆ, ਹੋਰ ਕੋਈ ਸਾਹਮਣੇ ਆ ਜਾਊਗਾ।
ਪਰ ਨਹੀਂ,
ਔਰ ਅਠਾਰਾਂ ਸੌ ਅਠਵੰਜਾ ਚ ਜਿਹੜਾ ਸੀ ਕੋਈ ਸੁਪਰੀਮ ਕੋਰਟ ਨਹੀਂ ਸੀ, ਅੰਗਰੇਜ਼ਾਂ ਦਾ ਰਾਜ ਸੀ, ਤੇ ਅੰਗਰੇਜ਼ਾਂ ਦੇ ਰਾਜ 'ਚ ਇਹ ਜਿਹੜਾ ਹੁਣ ਕਹਿੰਦਾ ਅਸੀਂ ਜਾ ਕੇ ਹਵਨ ਕਰਾਂਗੇ ਜਾਂ ਅਸੀਂ ਉੱਥੇ ਜਾ ਕੇ ਲੰਗਰ ਲਾਵਾਂਗੇ, ਇਹ ਬਿਲਕੁਲ ਬ੍ਰਾਹਮਣਵਾਦ ਪੈਦਾ ਕਰਨ ਦੀ ਗੱਲ ਆ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ, ਲੰਗਰ ਲਾਵਾਂਗੇ, ਠੀਕ ਹੈ,
ਇਹ ਰਾਮ ਮੰਦਰ ਨੂੰ ਨਜਾਇਜ਼ ਤਰੀਕੇ ਨਾਲ ਸਪੋਰਟ ਕਰਨ ਦੀ ਗੱਲ ਆ, ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਉਹ ਆਪਦਾ ਕਰਨ ਜੋ ਕਰਦੇ ਨੇ ਕਰਨ, ਅਦਾਲਤ ਨੇ ਜੋ ਕਰਿਆ ਕਰਿਆ, ਪਰ ਸਿੱਖੀ ਨੂੰ ਉਹਦੇ ਵਿੱਚ ਜਾ ਕੇ ਦੂਜਾ ਉਹਦੇ 'ਚ ਇਹ ਹੈ ਵੀ ਮੁਸਲਮਾਨਾਂ ਦੇ ਪ੍ਰਤੀ, ਕਿਉਂਕਿ ਆਰ ਐਸ ਐਸ ਮੁਸਲਮਾਨਾਂ ਪ੍ਰਤੀ ਸਿੱਖੀ ਨੂੰ ਉਕਸਾਉਣਾ ਚਾਹੁੰਦਾ ਹੈ, ਉੱਥੇ ਮੁਸਲਮਾਨ ਅਜੇ ਵੀ ਮਹਿਸੂਸ ਕਰਦੇ ਵੀ ਸਾਡੇ ਨਾਲ ਧੱਕਾ ਹੋਇਆ, ਕਿਉਂਕਿ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ ਉਹਦੇ 'ਚ ਕਿਤੇ ਨਹੀਂ ਲਿਖਿਆ ਵੀ, ਉਹਦੇ 'ਚ ਲਿਖਿਆ ਵੀ ਦੋਨੇ ਤਰ੍ਹਾਂ ਆਪਦਾ ਕਬਜ਼ਾ ਨਹੀਂ ਜ਼ਾਹਰ ਕਰ ਸਕੀਆਂ, ਪਰ ਅਸੀਂ ਕਹਿੰਦੇ ਹਾਂ ਕਿਉਂਕਿ ਇਹਨਾਂ ਦੀ ਮਾਨਤਾ ਇਸ ਕਰਕੇ ਇਹਨਾਂ ਨੂੰ ਦੇ ਰਹੇ ਹਾਂ ਕਿ ਇਹਦਾ ਮਤਲਬ ਫੈਸਲਾ ਇਨਸਾਫ ਤਾਂ ਹੋਇਆ ਨਾ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ, ਹੂੰ, ਠੀਕ ਹੈ।
ਸੋ ਜਿਨ੍ਹਾਂ ਨਾਲ ਨਹੀਂ ਇਨਸਾਫ ਹੋਇਆ ਸਿੱਖੀ ਤਾਂ ਉਹਦੇ ਨਾਲ ਖੜਦੀ ਹੈ, ਜਿਹਦੇ ਜਿਹਦੇ ਨਾਲ ਧੱਕਾ ਹੋਇਆ ਸਿੱਖੀ ਉਹਦੇ ਨਾਲ ਖੜਦੀ ਹੈ।
ਯਾਨੀ ਕਿ ਮੈਂ ਇਸ ਦੇ ਆਧਾਰ ਤੇ ਕਹਿ ਲਾਂ, ਜੋ ਤੁਸੀਂ ਹਵਾਲੇ ਦਿੱਤੇ ਨੇ ਜਾਂ ਜੋ Nihang Singh ਹਵਾਲੇ ਦੇ ਰਹੇ ਨੇ, ਤਾਂ ਉਹਨਾਂ ਨੇ ਬਾਬੇ ਨਾਨਕ ਦੀਆਂ ਕਹੀਆਂ ਹੋਈਆਂ ਬਾਣੀਆਂ ਨੂੰ ਝੂਠਾ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂ ਬਿਲਕੁਲ, ਕੱਲੇ ਬਾਬੇ ਨਾਨਕ ਦੀ ਬਾਣੀਆਂ ਨੂੰ ਨਹੀਂ, ਉਹਨਾਂ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਛਕਾਏ ਅੰਮ੍ਰਿਤ ਨੂੰ ਵੀ ਝੂਠਾ ਪਾਉਣ ਦੀ ਗੱਲ ਕਰੀ ਹੈ।
ਗੋਬਿੰਦ ਸਿੰਘ। ਹੂੰ
ਗੁਰੂ ਸਾਹਿਬ ਨੇ ਕੋਈ ਅੰਮ੍ਰਿਤ ਇਹ ਨਹੀਂ ਕਰਿਆ ਹਵਨ।
ਹੂੰ, ਠੀਕ ਹੈ, ਬਿਲਕੁਲ
ਗੁਰੂ ਸਾਹਿਬ ਨੇ ਤਾਂ ਜਦੋਂ ਪਾਂਡੇ ਕਹਿੰਦੇ ਨਾ ਅਸੀਂ ਹਵਨ 'ਚ ਦੇਵੀ ਪੈਦਾ ਕਰਾਂਗੇ, ਉਹ ਦੇਵੀ ਦੂਵੀ ਤਾਂ ਪੈਦਾ ਨਹੀਂ ਹੋਈ।
ਬਿਲਕੁਲ,
ਉਹਨਾਂ ਨੇ ਫਿਰ ਇਹ ਖੰਡਾ ਕੱਢ ਕੇ ਦਿਖਾ ਦਿੱਤਾ, ਆਹ ਹੈ ਅਸਲੀ ਜਿਹੜਾ ਭਗੌਤੀ ਹੈ, ਇਹ ਭਗੌਤੀ ਹੈ ਅਸਲੀ ਖੰਡਾ।
ਹੂੰ, ਆ ਦੇਵੀ ਬਿਲਕੁਲ ਭਗਵਤੀ ਹੈ,
ਖੰਡਾ ਕੀ ਕਰਦਾ? ਜ਼ਾਲਮ ਦਾ ਨਾਸ਼ ਕਰਦਾ।
ਬਿਲਕੁਲ,
ਖੰਡਾ ਮਜ਼ਲੂਮ ਦੀ ਰੱਖਿਆ ਕਰਦਾ। ਖੰਡਾ ਉਲਟਾ ਕੰਮ ਨਹੀਂ ਕਰਦਾ ਵੀ ਮਜ਼ਲੂਮ ਦੇ ਮਾਰਨਾ ਤੇ ਜ਼ਾਲਮ ਨੂੰ ਬਚਾਉਣਾ, ਨਾ, ਖੰਡਾ ਜ਼ਾਲਮ ਦਾ ਨਾਸ਼ ਕਰਦਾ। ਸੋ ਇਹਨਾਂ ਨੇ ਸਿੱਖੀ ਦਾ ਪੂਰਾ ਮੂਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜੇ ਰਾਜ ਦੇ ਤੌਰ ਤੇ ਵੀ ਦੇਖੀਏ, ਉਹਨਾਂ ਨੇ ਨਹੀਂ ਇਸ ਤਰ੍ਹਾਂ ਹੋਣ ਦਿੱਤਾ ਕਦੀ। ਸੋ ਇਹ ਇਹਨਾਂ ਨੇ ਸਿੱਖੀ ਦੇ ਉੱਤੇ ਬੜਾ ਵੱਡਾ ਧੱਬਾ ਲਾਇਆ, ਇਹ ਨਹੀਂ ਲਾਉਣਾ ਚਾਹੀਦਾ। ਇਹ ਬਾਣਾ ਪਾ ਕੇ ਨਹੀਂ, ਇੱਕ ਬਾਣੇ ਕਰਕੇ ਤੁਸੀਂ ਦੇਖੋ ਵੀ ਸਰਸੇ ਵਾਲੇ ਨੇ ਬਾਣਾ ਹੀ ਪਾਇਆ ਸੀ ਨਾ, ਤੇ ਉਹਦੇ ਤੇ ਕਿਉਂ ਐਡਾ ਵੱਡਾ ਇਤਰਾਜ਼ ਹੋਇਆ ਫਿਰ?
ਹਾਂ ਬਿਲਕੁਲ।
ਜੇ ਇਹ ਬਾਣੇ ਚ ਆਹ ਕੁਛ ਕਰ ਸਕਦੇ ਨੇ, ਹੁਣ ਸ਼੍ਰੋਮਣੀ ਕਮੇਟੀ ਕਿਉਂ ਚੁੱਪ ਹੈ?
ਹੂੰ,
ਸ਼੍ਰੋਮਣੀ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ।
ਸਵਾਲ ਵੱਡੇ ਉਹਨਾਂ ਤੇ, ਸਿੱਖਾਂ ਦੀ ਸਰਮੌਰ ਸੰਸਥਾਂ ਜਿਹੜੀਆਂ ਹੁਣ ਤੱਕ ਲੜਦੀਆਂ ਨੇ ਸਿੱਖ ਦੀ ਪਛਾਣ ਲਈ।
ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਸਿੱਖਾਂ ਦੀ ਐਡੀ ਵੱਡੀ ਕਾਨੂੰਨੀ ਸੰਸਥਾ ਹੈ, ਉਸ ਸੰਸਥਾ ਨੂੰ ਇਸ ਗੱਲ ਦੇ ਉੱਤੇ ਬਿਆਨ ਦੇਣਾ ਚਾਹੀਦਾ ਹੈ ਵੀ ਬਿਲਕੁਲ ਨਹੀਂ, ਕੋਈ ਹਵਨ ਨਹੀਂ ਸਾਡੇ ਵਿੱਚ ਹੈਗਾ, ਨਾ ਕੋਈ ਉਦੋਂ ਸ਼੍ਰੋਮ ਇਹ ਸੁਪਰੀਮ ਕੋਰਟ ਹੁੰਦੀ ਸੀ, ਸ਼੍ਰੋਮਣੀ ਕਮੇਟੀ ਦੀ ਡਿਊਟੀ ਹੈ। ਪਰ ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਚੁੱਪ ਹੈ। ਜੇ ਸ਼੍ਰੋਮਣੀ ਕਮੇਟੀ ਚੁੱਪ ਹੈ, ਮੈਂ ਸਿੱਖ ਸੰਗਤ ਨੂੰ ਸੰਦੇਸ਼ ਦੇਣਾ ਚਾਹਾਂਗਾ ਵੀ ਇਹਨਾਂ ਗੱਲਾਂ ਤੋਂ ਬਚੋ, ਗੁਰਬਾਣੀ ਦੇ ਲੜ ਲੱਗੋ।
ਜੀ ਜੀ ਹੂੰ
ਗੁਰਬਾਣੀ ਤਾਂ ਰੂਹਾਨੀਅਤ ਹੈ, ਇਨਸਾਨੀਅਤ ਹੈ, ਇਨਸਾਨ ਨੂੰ ਬਰਾਬਰ ਸਮਝਦੀ ਹੈ, ਸਭੇ ਸਾਂਝੀਵਾਲ ਦੀ ਗੱਲ ਕਰ, ਨਾ ਕੋ ਬੈਰੀ ਨਾਹੇ ਬਗਾਨਾ, ਸਗਲ ਸੰਗ ਹਮਕੋ।
ਹਾਲਾਂਕਿ ਸਿੱਖੀ ਸਨਾਤਨ ਦਾ ਉਹ ਮੇਲ ਕਰਦੇ ਦਿਖਾਉਂਦੇ ਨੇ, ਪਰ ਇਹਦੇ ਵਿੱਚ ਜਿਹੜੀ ਗੱਲ ਆ ਤੁਸੀਂ ਉਹ ਕਰ ਉਹ ਦਿਖਾਉਂਦੇ ਨੇ।
ਸਿੱਖੀ ਸਨਾਤਨ ਦਾ ਕੋਈ ਮੇਲ ਨਹੀਂ, ਇਹੀ ਔਰ ਮੈਂ ਇਹੀ ਦੱਸਦਾ, ਮੈਂ ਅਗਲੇ ਆਉਣਾ ਸੀ ਤਾਂ ਮੈਂ ਕਿਹਾ ਸ਼ਾਇਦ ਤੁਸੀਂ ਸਵਾਲ।
ਜੀ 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 ਪਰ ਇੱਕ ਸਵਾਲ ਸੀ, ਤੁਸੀਂ ਕਿਹਾ ਸੀ ਵੀ ਅੱਜ ਤੋਂ ਪੰਜਾਹ ਸਾਲਾਂ ਬਾਅਦ ਹੋ ਸਕਦਾ ਜਿਹੜਾ ਗਲਤ ਆ ਉਹ ਸਹੀ ਹੋ ਜੇ। ਜਿਹੜਾ ਹਵਾਲਾ ਉਹਨਾਂ ਨੇ ਸੁਪਰੀਮ ਕੋਰਟ ਦਾ ਦੇਤਾ ਜਾਂ ਜਿਹੜੇ ਡਾਕੂਮੈਂਟ ਦੀ ਉਹ ਗੱਲ ਕਰਦੇ ਨੇ ਕਿ ਉਹ ਡਾਕੂਮੈਂਟ ਹੈਗੇ ਨੇ, ਪਹਿਲੀ ਐਫ ਆਈ ਆਰ ਨਿਹੰਗਾਂ ਤੇ ਹੋਈ ਸੀ, ਨਿਹੰਗ ਸਿੰਘਾਂ ਤੇ ਹੋਈ ਸੀ, ਪਰ ਆਉਣ ਵਾਲੇ ਸਮੇਂ ਤਾਂ ਉਹ ਐਫ ਆਈ ਆਰ ਸੱਚੀ ਮੰਨੀ ਜਾਊਗੀ। ਆਉਣ ਵਾਲੇ ਸਮੇਂ 'ਚ ਉਹ ਉਹ ਫੈਸਲੇ, ਉਹ ਟਿੱਪਣੀਆਂ, ਉਹ ਡਾਕੂਮੈਂਟ ਸਹੀ ਮੰਨੇ ਜਾਣਗੇ।
ਬਿਲਕੁਲ ਠੀਕ ਹੈ। ਅੱਜ ਸਨਾਤਨੀਕਰਨ ਕਰਿਆ ਜਾ ਰਿਹਾ ਹੈ, ਪੂਰੇ ਸਨਾਤਨੀਕਰਨ ਤੋਂ ਤਾਂ ਕੱਢਿਆ ਸੀ।
ਹੂੰ
ਕਬੀਰ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਸ਼ਬਦ ਹੈ, ਆਪਾਂ ਪੜ੍ਹਦੇ ਹਾਂ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਨ ਨ ਕੱਟਤੇ ਆਪਣੇ ਗੁਰ ਪ੍ਰਸਾਦੇ। ਕਬੀਰ ਸਾਹਿਬ ਨੇ ਕਿਹਾ, ਤੂੰ ਕਾਸ ਤੂੰ ਬਾਮਣ ਤੂੰ ਬਾਮਣ ਮੈਂ ਕਾਸੀ ਕਾ ਜੁਲਹਾ, ਬੂਝੋ ਮੋਰ ਗਿਆਨਾ, ਤੁਮ ਤੋਂ ਜਾਚੋ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ।
ਜੀ ਤੂੰ ਬਾਬਾ
ਇਹ ਜਿਹੜੇ ਇਹ Nihang ਸਿੰਘ ਨੇ, ਇਹ ਤਾਂ ਭੂਪਤ ਰਾਜਿਆਂ ਨੂੰ ਜਾਚ ਰਹੇ ਨੇ ਤੇ ਸਾਡਾ ਤਾਂ ਹਰਨਾ ਧਿਆਨ ਹੈ, ਹਰ ਸਿਉ ਮੋਰ ਧਿਆਨਾ।
ਠੀਕ ਹੈ।
ਇਹ ਬਿਲਕੁਲ ਸਨਾਤਨੀ ਜਿਹੜੀਆਂ ਸਾਰੀਆਂ ਰਹੁ ਰੀਤਾਂ ਨੇ, ਇਸੇ ਤੋਂ ਤਾਂ ਝਗੜਾ ਸੀ।
ਹੂੰ
ਸਨਾਤਨੀ ਰਹੁ ਰੀਤਾਂ, ਆਰੀਆ ਸਮਾਜ ਦੀਆਂ ਰਹੁ ਰੀਤਾਂ ਤੋਂ ਸਿੱਖੀ ਬਿਲਕੁਲ ਵੱਖਰੀ ਸੀ। ਜਦ ਸਤਿਆਰਥ ਪ੍ਰਕਾਸ਼ ਦੇ ਵਿੱਚ ਸਵਾਮੀ ਦਇਆਨੰਦ ਜੀ ਨੇ ਲਿਖ ਦਿੱਤਾ ਵੀ ਗੁਰੂ ਨਾਨਕ ਦਾ ਅਨਪੜ੍ਹ ਸੀਗੇ, ਫਲਾਣਾ ਸੀ, ਇਹ ਉਹ ਬੜਾ ਕੁਛ ਤੋਹੀਨ ਲਿਖੀ ਹੋਈ ਹੈ, ਤੇ ਉੱਤੇ ਬੜਾ ਰੌਲਾ ਪਿਆ ਤੇ ਉਹਨਾਂ ਨੂੰ ਕਹਿਣਾ ਪਿਆ ਆਰੀਆ ਸਮਾਜ ਨੂੰ ਵੀ ਚੰਗਾ ਅਗਲੇ ਐਡੀਸ਼ਨ ਅਸੀਂ ਠੀਕ ਕਰ ਦਾਂਗੇ।
ਬਿਲਕੁਲ ਬਿਲਕੁਲ
ਉਹ ਗੱਲ ਵੱਖਰੀ ਨਹੀਂ ਠੀਕ ਕਰਿਆ, ਹੁਣ ਉਹ ਉਹ ਪੜ੍ਹੀ ਜਾਣਗੇ, ਪਰ ਕਿਉਂਕਿ ਉਹਦੇ ਤੇ ਇੰਨਾ ਰੌਲਾ ਪੈ ਗਿਆ ਵੀ ਨਹੀਂ। ਇਦਾਂ ਹੀ ਜਦ ਭਾਈ ਕਾਹਨ ਸਿੰਘ ਨਾਭਾ ਨੂੰ ਲਿਖਣਾ ਪਿਆ ਹਮ ਹਿੰਦੂ ਨਹੀਂ, ਉਹ ਲਿਖਣਾ ਹੀ ਤਾਂ ਪਿਆ ਕਿ ਤੁਸੀਂ ਕਹਿੰਦੇ ਹੋ ਇਹ ਇਹ ਕੀ ਕਹਿੰਦੇ ਨੇ ਅੱਜ ਇਹ Nihang ਸਿੰਘ ਉਹੀ ਰੋਲ ਪਲੇ ਕਰ ਰਹੇ ਨੇ।
ਹਮ ਹਿੰਦੂ, ਠੀਕ ਹੈ,
ਇਹ ਕਹਿੰਦੇ ਜਿਹੜੇ ਸਿੱਖ ਨੇ ਇਹ ਕੇਸਧਾਰੀ ਹਿੰਦੂ ਨੇ।
ਬਿਲਕੁਲ
ਇਹ ਕਹਿੰਦੇ ਜਿਹੜਾ ਤੁਹਾਡਾ ਗੁਰੂ ਗ੍ਰੰਥ ਸਾਹਿਬ ਹੈ, ਹਾਲਾਂਕਿ ਤਾਂ ਵੱਖਰਾ ਵਿਲੱਖਣ ਗ੍ਰੰਥ ਹੈ, ਉਹ ਗੁਰੂ ਗ੍ਰੰਥ ਸਾਹਿਬ ਵੇਦਾਂ ਦਾ ਨਿਚੋੜ ਹੈ। ਇਹ ਕਹਿੰਦੇ ਨੇ ਜਿਹੜਾ ਤੁਹਾਡਾ ਸੰਗਤ ਹੈ, ਉਹ ਸੰਗਤ ਤੁਹਾਡੀ ਸਾਡੇ ਜਿਹੜੇ ਅਸੀਂ ਛੈਣੇ ਖੜਕਾਉਂਦੇ ਹੁੰਦੇ, ਕੀਰਤਨ ਕਰਦੇ, ਉਹਦੇ ਰੂਪ ਹੈ।
ਠੀਕ ਹੈ।
ਜਿਹੜੀ ਤੁਹਾਡੀ ਪੰਗਤ ਹੈ, ਜਿਹੜੇ ਅਸੀਂ ਭੰਡਾਰੇ ਕਰਦੇ ਸੀ, ਉਹਦੇ ਰੂਪ ਹੈ। ਹੁਣ ਪੰਗਤ ਤੇ ਭੰਡਾਰੇ 'ਚ ਫਰਕ ਹੈ।
ਹੂੰ
ਪੰਗਤ ਜਿਹੜੀ ਹਰੇਕ ਉੱਥੇ ਭੋਜਨ ਛਕ ਸਕਦਾ, ਰਾਜਾ ਵੀ ਰੰਕ ਵੀ, ਇੱਕੋ ਲਾਈਨ 'ਚ ਸਭ ਦੇ ਵਾਸਤੇ।
ਰੰਕ ਵੀ,
ਸੋ ਇਸੇ ਕਰਕੇ ਹੈ ਲੰਗਰ ਦੌਲਤ ਵੰਡੀਐ ਹਰ ਅੰਮ੍ਰਿਤ ਖੀਰ ਕੇ ਆਦੀ, ਇਹ ਲੰਗਰ ਦੀ ਦੌਲਤ ਹੈ। ਸੋ ਇਸ ਕਰਕੇ ਆਪਾਂ ਨੂੰ ਬਿਲਕੁਲ ਸਪਸ਼ਟ ਹੋਣਾ ਚਾਹੀਦਾ ਕਿ ਨਾ ਅਸੀਂ ਸਨਾਤਨੀ ਆ, ਨਾ ਅਸੀਂ ਹਿੰਦੂ ਆ, ਨਾ ਅਸੀਂ ਮੁਸਲਮਾਨ ਆ, ਅਸੀਂ ਇਨਸਾਨ ਆ। ਉਹਨਾਂ ਇਨਸਾਨਾਂ ਦਾ ਜਿਹੜਾ ਸਿੱਖੀ ਸਰੂਪ ਹੈ, ਜਿਹੜਾ ਸਾਨੂੰ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦਾ ਸਾਨੂੰ ਰੂਹਾਨੀਅਤ ਦਿੱਤੀ ਹੈ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਛਕਾ ਕੇ ਪਾਹੁਲਦਾਨ ਸਾਡਾ ਸਾਨੂੰ ਅੱਗੇ ਵਰਦੀ ਪਹਿਨਾਈ ਹੈ, ਅਸੀਂ ਉਹਦੇ ਵਿੱਚੋਂ ਉਹ ਕੋਈ ਜਾਤ ਕੋਈ ਧਰਮ ਨਹੀਂ ਮੰਨਦਾ, ਉਹ ਇਨਸਾਨ ਨੂੰ ਇਨਸਾਨ ਸਮਝਦਾ, ਉਹਦੀ ਕਿਸੇ ਨਾਲ ਪੱਕੀ ਦੁਸ਼ਮਣੀ ਨਹੀਂ, ਪੱਕੀ ਦੋਸਤੀ ਨਹੀਂ।
ਡਿਸਪਲਿਨ ਹੁੰਦਾ, ਬਿਲਕੁਲ।
ਉਹ ਭਾਈ ਲਾਲੋਆਂ ਦੇ ਹੱਕ 'ਚ ਖੜਦਾ ਤੇ ਮਲਕ ਭਗਵਾਨ ਨਾਲ ਲੜਾਈ ਕਰਦਾ।
ਹੂੰ
ਇਸੇ ਕਰਕੇ ਉਹ ਕਹਿੰਦਾ, ਜੇ ਰਤ ਲੱਗੇ ਕੱਪੜੇ, ਕਿਉਂਕਿ ਹਵਨ 'ਚ ਤਾਂ ਸੱਚ ਉਹ ਕਹਿੰਦੇ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ।
ਡਾਕਟਰ ਸਾਹਿਬ, ਇਹ ਕੋਈ ਇੱਕ ਘਟਨਾ ਨਹੀਂ ਹੈ। ਬੱਚਿਆਂ ਨੂੰ ਪੜ੍ਹਾਈਆਂ ਜਾਣ ਵਾਲੀਆਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਜਾਂ ਪੰਜਾਬ ਇਤਿਹਾਸ ਦੀਆਂ ਕਿਤਾਬਾਂ, ਉਹਨਾਂ ਦੇ ਵਿੱਚ ਗੁਰੂਆਂ ਬਾਰੇ ਗਲਤ ਲਿਖਿਆ ਗਿਆ। ਤਿੰਨ ਸੌ ਅਠਾਈ ਸਰੂਪਾਂ ਦਾ ਫੈਸਲਾ ਅੱਜ ਤੱਕ ਨਹੀਂ ਹੋ ਸਕਿਆ। ਇਹ ਚਰਚਾਵਾਂ ਜ਼ਰੂਰ ਨੇ, ਸ਼ੰਕੇ ਨੇ ਕਿ ਉਹ ਗੁਰਬਾਣੀ ਬਦਲਣ ਦੀ ਕੋਸ਼ਿਸ਼ ਹੈ, ਕੀਤੀ ਵੀ ਜਾ ਰਹੀ ਹੈ। ਰਾਮ ਦਾ ਸ਼ਬਦ ਹੈ ਉਹ ਜਿਹੜਾ ਗੁਰਬਾਣੀ ਦੇ ਅੰਦਰ ਹੈ, ਗੁਰੂ ਉਹ ਰਾਮ ਦੇ ਸ਼ਬਦ ਦੇ ਅਰਥ ਆਪਣੇ ਤਰੀਕੇ ਨਾਲ ਕੱਢੇ ਜਾ ਰਹੇ ਨੇ। ਇਹ ਕੋਈ ਇੱਕ ਸਾਜ਼ਿਸ਼ ਨਹੀਂ ਲੱਗਦੀ ਜਾਂ ਇੱਕ ਕੜੀ ਨਹੀਂ ਲੱਗਦੀ।
ਦੇਖੋ, ਜਿਹੜਾ ਰਾਮ ਦੇ ਸ਼ਬਦ ਕੱਢੇ ਜਾ ਰਹੇ ਨੇ,
ਹੂੰ
ਇੱਕ ਰਾਮ ਹੈ ਦਸ਼ਰਥ ਦਾ ਬੇਟਾ, ਇੱਕ ਰਾਮ ਹੈ ਘਟ ਘਟ ਚ ਬਸਣ ਵਾਲਾ, ਇਹ ਦੋਵੇਂ ਰਾਮਾਂ ਚ ਹੋਇਆ ਰਮਿਆ ਹੋਇਆ ਉਹ ਹੈ।
ਬਿਲਕੁਲ, ਰਮਿਆ ਹੋਇਆ ਜਿਹੜਾ ਜੀ, ਠੀਕ
ਹੁਣ ਇਹ ਜਿਹੜਾ ਦਸ਼ਰਥ ਦਾ ਬੇਟਾ ਰਾਮ ਹੈ, ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਬੜਾ ਸਪਸ਼ਟ ਹੈ ਵੀ ਇਹ ਉਹ ਰਾਮ ਨਹੀਂ ਹੈ ਜਿਹੜਾ ਰਾਮ ਉੱਥੇ ਕਿਹਾ ਬਾਕੀ ਜਗ੍ਹਾ ਤੇ।
ਠੀਕ ਹੈ, ਠੀਕ ਹੈ।
ਉਹਨਾਂ ਨੇ ਕਿਹਾ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੇ ਦੈਸਰ, ਦੈਸਰ ਮਤਲਬ ਰਾਵਣ, ਰੋਵੇ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਵਾਏ।
ਹੂੰ ਰਾਵਣ,
ਜਿਨ ਸੀਤਾ ਚੋਰੀ ਕਰਕੇ ਲੈ ਆਂਦਾ ਸੀ ਚੱਕ ਕੇ, ਉਹ ਵੀ ਲੰਕਾ ਗਵਾ ਬੈਠਿਆ।
ਹੂੰ
ਰੋਵਣ ਪਾਂਡਵ, ਅੱਗੇ ਇਹ ਵੀ ਹੈ ਮਹਾਭਾਰਤ ਦੇ ਉੱਤੇ ਵੀ ਹੈ, ਰੋਵਣ ਪਾਂਡਵ ਭਏ ਮਜਬੂਰ, ਜਿਨਕੇ ਸੁਆਮੀ ਰਹਿਤ ਹਦੂਰ। ਕ੍ਰਿਸ਼ਨ ਦਾ ਨਾਲ ਰਹਿੰਦਾ ਸੀ ਉਹਨਾਂ ਦੇ, ਪਰ ਉਹਨਾਂ ਨੂੰ ਮਜ਼ਦੂਰੀ ਕਰਨੀ ਪੈਗੀ ਜਾ ਕੇ ਉੱਥੇ ਵਿਰਾਟ 'ਚ, ਰਾਜਾ ਵਿਰਾਟ ਦੇ ਹੋਏ ਉਹਦੇ ਗੁਪਤ ਜਿਹੜਾ ਵਾਸ ਕੱਟਿਆ।
ਬਿਲਕੁਲ, ਠੀਕ ਹੈ। ਹੂੰ
ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਇਹ ਰਾਮ ਹੈ, ਇਦਾਂ ਹੀ ਕ੍ਰਿਸ਼ਨ ਜੀ ਬਾਰੇ ਲਿਖਿਆ, ਅਸ਼ਟਮ ਥੀਤ ਗੋਬਿੰਦ ਜਨਮਾਸੀ, ਕਿਉਂਕਿ ਕ੍ਰਿਸ਼ਨ ਜਨਮਾਸ਼ਟਮੀ ਹੁੰਦੀ ਹੈ।
ਜਨਮਾਸ਼ਟਮੀ, ਠੀਕ ਹੈ,
ਅਸ਼ਟਮ ਥੀਤ ਗੋਬਿੰਦ ਜਨਮਾਸੀ, ਅਵਧ ਥੀਤ ਪਾਸ ਡਾਰ ਰਾਖੀ। ਕਹਿੰਦੇ ਹੋਰ ਤੇ ਤੁਹਾਨੂੰ ਤੁਸੀਂ ਛੱਡ ਛੱਡਿਆ, ਅਸ਼ਟਮੀ ਨੂੰ ਤੁਸੀਂ ਇਹ ਕਰੀ ਜਾਂਦੇ ਹੋ। ਸੋ ਇਸ ਕਰਕੇ ਬ੍ਰਾਹਮਣਵਾਦ ਨੂੰ, ਇਹ ਜਿਹੜਾ ਹਿੰਦੂਵਾਦ ਹੈ, ਜਿਹੜਾ ਬ੍ਰਾਹਮਣਵਾਦ ਮੈਂ ਕਹਾਂਗਾ, ਜਿਹੜੇ ਦੇਵੀ ਦੇਵਤੇ ਨੇ, ਤੇਤੀ ਕਰੋੜ ਦੇਵਤਿਆਂ ਦੀ ਗੱਲ ਕਰਦੇ ਨੇ, ਕੋਈ ਕੁਛ ਕਰਦੇ ਨੇ, ਇਹ ਸਾਰੇ ਜਿਹੜੇ ਤਿੰਨ ਸੌ ਸੱਠ ਕੋਈ ਅਠਾਹਠ ਕਹਿੰਦਾ, ਉਹ ਤੀਰਥਾਂ ਦੇ ਇਸ਼ਨਾਨ ਦੀ ਗੱਲ ਕਰਦੇ ਨੇ। ਇਹਦੇ ਉੱਤੇ ਕੋਈ ਟੇਕ ਨਹੀਂ। ਉਹਨਾਂ ਨੇ ਆਖਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਾ ਉਸੇ ਦਾ ਰੂਪ ਹੈ, ਖਾਲਕ ਖਲਕ, ਖਲਕ ਮੈਂ ਖਾਲਕ,
ਮਾਲਕ, ਬਿਲਕੁਲ।
ਠੀਕ ਹੈ, ਸਰਗੁਣ ਤੇ ਨਿਰਗੁਣ ਇਕੱਠਾ ਕਰਿਆ ਹੋਇਆ ਹੈ। ਗੁਰਬਾਣੀ ਨੇ ਇਹ ਦੱਸਿਆ ਆਪੇ ਆਪੇ ਪ੍ਰਗਟ ਹੋਇਆ।
ਸਾਚੇ ਤੇ ਪਵਣਾ ਪਿਆ, ਗੁਰੂ ਸਾਹਿਬ ਨੇ ਕਿਹਾ ਸਾਚੇ ਤੇ ਪਵਣਾ ਪਿਆ, ਪਵਨੇ ਤੇ ਜਲ ਹੋਏ, ਜਲ ਮੈਂ ਤ੍ਰਿਭੁਵਨ ਸਾਜਿਓ, ਘਟ ਘਟ ਜੋਤ ਸਮੋਏ। ਸੱਚੇ ਤੋਂ ਗੈਸਾਂ ਬਣੀਆਂ, ਊਰਜਾ, ਊਰਜਾ ਤੋਂ ਪਾਣੀ ਬਣਿਆ, ਪਾਣੀ ਦੇ ਵਿੱਚ ਸਾਰਾ ਕੁਝ ਬਣਿਆ ਜੀਵ।
ਊਰਜਾ, ਬਿਲਕੁਲ। ਹੂੰ
ਇਹੀ ਸਾਇੰਸ ਕਹਿੰਦੀ ਹੈ। ਇੱਕੋ ਇਹ ਕਹਿੰਦੀ ਹੈ, ਉਹ ਸੱਚਾ ਕਹਿਣ ਦੀ ਬਜਾਏ ਉਹ ਕਹਿੰਦੀ ਹੈ ਵੀ ਇੱਥੇ ਹੈ ਹੀ ਕੁਛ ਨਹੀਂ ਸੀ, ਉਹਦੇ ਚ ਆਪੇ ਹੀ ਬਣ ਗਿਆ।
ਆਪੇ ਬਣ ਗਿਆ।
ਹੈ ਹੀ ਕੁਛ ਨਹੀਂ ਸੀ ਤਾਂ ਆਪੇ ਬਣ ਹੀ ਨਹੀਂ ਸਕਦਾ। ਉਹ ਕਹਿੰਦੇ ਨਹੀਂ, ਸੱਚਾ ਸੀ, ਉਹਦਾ ਨਿਰਗੁਣ ਰੂਪ ਸੀ ਉਦੋਂ, ਉਹ ਨਜ਼ਰ ਨਹੀਂ ਆਉਂਦਾ ਸੀ, ਉਹ ਸਰਗੁਣ ਰੂਪ ਹੈ।
ਬਿਲਕੁਲ।
ਨਿਰਗੁਣ ਤੇ ਸਰਗੁਣ ਦੋਨੇ ਇਕੱਠੇ ਰਹਿੰਦੇ ਨੇ। ਨਿਰਗੁਣ ਤੋਂ ਬਿਨਾਂ ਸਰਗੁਣ ਨਹੀਂ ਹੈਗਾ, ਸਰਗੁਣ ਤੋਂ ਬਿਨਾਂ ਨਿਰਗੁਣ ਨਹੀਂ ਹੈਗਾ। ਇਹੀ ਸਿੱਖੀ ਦਾ ਸਭ ਤੋਂ ਸਰਵਉੱਚ ਗਿਆਨ ਹੈ ਜਿਹੜਾ ਦੁਨੀਆ ਦੇ ਵਿੱਚ ਸਿੱਖੀ ਦਾ, ਉਹ ਇਹ ਹੈ ਕਿ ਬਾਕੀ ਸਾਰੇ ਨਿਰਗੁਣ ਤੇ ਸਰਗੁਣ ਨੂੰ ਵੱਖਰਾ ਵੱਖਰਾ ਸਮਝਦੇ ਨੇ। ਇਸੇ ਕਰਕੇ ਬਾਬੇ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਹੂੰ ਅੱਛਾ।
ਇਹ ਪਛਾਣਨ ਵਾਸਤੇ ਕੀ ਹੈ? ਪਰਦਾ ਪਿਆ ਹੋਇਆ ਹੈ। ਪਰਦੇ ਦੇ ਵਾਸਤੇ ਬਾਬੇ ਨੇ ਕਿਹਾ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇਹ ਕਿਵੇਂ ਟੁੱਟੂਗੀ ਫਿਰ?
ਹੂੰ
ਅੱਗੇ ਜਾ ਕੇ ਬਾਬੇ ਨੇ ਕਹਿਤਾ ਸੱਚੋਂ ਰੇ ਸਭ ਕੋ ਉੱਪਰ ਸੱਚ ਆਚਾਰ। ਸੋ ਇਹ ਇਹਨਾਂ ਦਾ ਆਚਾਰ ਸੱਚਾ ਹੋਣਾ ਜ਼ਰੂਰੀ ਹੈ ਤੇ ਇਹ ਉਹ ਕਰ ਨਹੀਂ ਰਹੇ। ਇਹ ਬਾਬੇ ਨਾਨਕ ਦੀ ਗੱਲ ਨਹੀਂ ਕਰਦੇ।
ਪਰ ਇਹ ਡਾਕਟਰ ਸਾਹਿਬ, ਇਹ ਮੇਰਾ ਆਖਰੀ ਸਵਾਲ ਹੈ। ਇਹ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ, ਬਾਬੇ ਨਾਨਕ ਨੇ ਬਾਖੂਬੀ ਦੱਸੀਆਂ ਹੋਈਆਂ, ਸਮੇਂ-ਸਮੇਂ ਤੇ ਇਹਨੂੰ ਪ੍ਰਚਾਰਨ ਦੀ ਲੋੜ ਸੀ। ਸ਼ਾਇਦ ਜੇ ਉਹ ਪ੍ਰਚਾਰਿਆ ਹੁੰਦਾ ਸਹੀ ਤਰੀਕੇ ਨਾਲ ਜਾਂ ਲੋਕਾਂ ਨੇ ਅਮਲ ਕੀਤਾ ਹੁੰਦਾ ਤਾਂ ਅੱਜ ਤੱਕ ਨੌਬਤ ਨਾ ਆਉਂਦੀ।
ਬਿਲਕੁਲ ਠੀਕ।
ਨੌਬਤ ਆ ਗਈ। ਹੁਣ ਸਾਜ਼ਿਸ਼ਾਂ ਕਹਿ ਦਈਏ ਜਾਂ ਕਹਿ ਦਈਏ ਜੋ ਤਰੀਕੇ ਨਾਲ ਘੜੇ ਜਾ ਰਹੇ ਨੇ, ਪਰ ਉਹ ਤਰੀਕਿਆਂ ਤੋਂ ਬਚਣ ਦੀ ਲੋੜ ਤਾਂ ਹੈ ਨਾ।
ਹਾਂਜੀ,
ਪੰਜਾਬ 'ਚ ਅਰਾਜਕਤਾ ਫੈਲਣ ਦੇ ਆਸਾਰ ਬਣਦੇ ਨੇ, ਉਹ ਅਰਾਜਕਤਾ ਨਾ ਫੈਲੇ, ਸ਼ਾਂਤੀ ਨਾ ਭੰਗ ਹੋਵੇ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਇੱਕੋ ਚੀਜ਼ ਨਾਲ ਖਤਮ ਕੀਤਾ ਜਾ ਸਕਦਾ?
ਇੱਕ ਲਾਈਨ ਨਾਲ, ਇੱਕ ਲਾਈਨ ਨਾਲ ਗੁਰਬਾਣੀ ਦੇ ਧਾਰਨੀ ਬਣੋ, ਗੁਰਬਾਣੀ ਨੂੰ ਖੁਦ ਪੜ੍ਹੋ।
ਠੀਕ ਹੈ।
ਇੱਕ ਮੈਂ ਕਥਾ ਸੁਣ ਰਿਹਾ ਸੀ, ਛੋਟੇ ਜਿਹੇ ਅੱਧੇ ਲਾਈਨ 'ਚ ਦੱਸਾਂਗਾ।
ਜੀ ਜੀ ਜੀ
ਜਦ ਇੰਦਰਾ ਗਾਂਧੀ ਨੇ ਸਿੱਖਾਂ ਨੂੰ ਅਰੈਸਟ ਕਰਨਾ ਸ਼ੁਰੂ ਕਰਤਾ, ਜੇਲ੍ਹ ਭਰੋ ਅੰਦੋਲਨ ਸੀ ਨਾਂ ਉਹਦਾ।
ਠੀਕ ਹੈ। ਜੀ ਜੀ ਜੀ
ਉਹ ਜੇਲ੍ਹਾਂ 'ਚ ਜਗ੍ਹਾ ਹੈ ਨਹੀਂ ਸੀ, ਉਹ ਬਾਹਰ ਹੀ ਬੈਠੇ ਹੁੰਦੇ ਜੇਲ੍ਹਾਂ ਦੇ।
ਬਿਲਕੁਲ।
ਮੈਂ ਗੁਰਦਾਸਪੁਰ ਪੋਸਟ ਦੀ ਜੇਲ੍ਹ ਰੋਡ 'ਚ ਹੀ ਰਹਿੰਦਾ ਸੀ। ਉਹ ਬਾਹਰ ਬੱਸਾਂ ਲੱਗੀਆਂ ਹੁੰਦੀਆਂ ਸਵੇਰੇ ਸਵੇਰੇ, ਉੱਥੇ ਬੈਠੇ ਨੇ ਉਹ ਤਾਂ।
ਅੱਛਾ, ਠੀਕ ਹੈ, ਠੀਕ ਹੈ।
ਤੇ ਮੈਂ ਸਾਈਕਲ ਤੇ ਉੱਥੋਂ ਆਉਂਦਾ ਹੁੰਦਾ। ਇੱਕ ਦਿਨ ਇੱਕ ਭਾਈ ਕਥਾ ਕਰ ਰਿਹਾ ਸੀ, ਉਹ ਦੋ ਲਾਈਨਾਂ ਮੈਂ ਦੱਸਾਂਗਾ। ਉਹ ਕਹਿੰਦਾ, ਸੰਗਤੇ ਜੇ ਤੁਸੀਂ ਕਿਸੇ ਡਾਕਟਰ ਸਾਹਿਬਾਨ ਕੋਲ ਜਾਂਦੇ ਹੋ, ਉਹ ਤੁਹਾਨੂੰ ਨੁਸਖਾ ਲਿਖ ਕੇ ਦੇ ਦੇ ਤੇ ਤੁਸੀਂ ਤੁਹਾਡੀ ਜਾਂਚ ਕਰਕੇ ਨੁਸਖਾ ਲਿਖ ਦੇ, ਤੁਸੀਂ ਲਿਆ ਕੇ ਉਹਨੂੰ ਸੋਹਣੇ ਜਿਹੇ ਤਵੀਤ 'ਚ ਮੜ੍ਹ ਕੇ ਆਪਣੇ ਡੌਲੇ ਨਾਲ ਬੰਨ੍ਹ ਲਓ, ਰੋਜ਼ ਉਹਨੂੰ ਧੂਫ ਦਿਓ, ਫਿਰ ਸੰਗਤੇ ਠੀਕ ਹੋ ਜਾਓਗੇ?
ਹੂੰ ਠੀਕ ਹੈ, ਠੀਕ ਹੈ,
ਨਹੀਂ ਨਹੀਂ ਸੰਗਤੇ ਨਹੀਂ। ਲੋੜ ਇਹ ਹੈ ਕਿ ਉਹ ਨੁਸਖੇ ਨੂੰ ਪੜ੍ਹੋ, ਜਿਵੇਂ ਲਿਖਿਆ ਉੱਦਾਂ ਸੇਵਨ ਕਰੋ।
ਬਿਲਕੁਲ।
ਜੇ ਆਪ ਨਹੀਂ ਪੜ੍ਹਨਾ ਆਉਂਦਾ ਕਿਸੇ ਤੋਂ ਪੜ੍ਹਾਓ, ਦਵਾਈ ਦਾ ਸੇਵਨ ਕਰੋ।
ਹੂੰ
ਇੱਦਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਵੈਦਾਂ ਦੇ ਵੈਦ ਨੇ, ਇਹ 'ਚ ਸਾਰੇ ਜੀਵਨ ਦੇ ਨੁਸਖੇ ਨੇ। ਇਹਨੂੰ ਪੜ੍ਹੋ, ਪੜ੍ਹ ਕੇ ਸਮਝੋ, ਸਮਝ ਕੇ ਅਮਲ ਕਰੋ। ਜੇ ਆਪ ਨਹੀਂ ਪੜ੍ਹਨਾ ਆਉਂਦਾ ਕਿਸੇ ਤੋਂ ਪੜ੍ਹਾ ਕੇ ਦੇਖੋ।
ਬਿਲਕੁਲ।
ਵੈਦਿਕ ਸੰਗਤੇ ਮੱਥੇ ਟੇਕ ਕੇ, ਸੋਹਣੇ ਰੁਮਾਲੇ ਪਾ ਕੇ, ਮਹਿੰਗੇ ਰੁਮਾਲੇ ਪਾ ਕੇ, ਏਸੀ ਲਾ ਕੇ ਸੰਗਤ ਪਾਰ ਉਤਾਰਾ ਨਹੀਂ ਹੋਣਾ, ਬਸ ਆਹ ਗੱਲ ਦੇਖਣ ਦੀ ਲੋੜ ਹੈ।
ਹੂੰ
ਪਾਰ ਉਤਾਰਾ ਤਾਂ ਹੋਣਾ ਤੇ ਸ਼੍ਰੋਮਣੀ ਕਮੇਟੀ ਨੂੰ ਜਿਹੜੀ ਇਤਿਹਾਸ ਦੀਆਂ ਕਿਤਾਬਾਂ ਤੇ ਉਹਨੇ ਚੁੱਪ ਧਾਰੀ ਰੱਖੀ, ਜਿਹੜੇ ਇਤਿਹਾਸ ਗਲਤ ਲਿਖੇ ਤੇ ਖੈਰ ਉਹਨੂੰ ਫਿਰ ਬੈਨ ਕਰਿਆ ਕਿਤਾਬ ਨੂੰ, ਤੇ ਸ਼੍ਰੋਮਣੀ ਕਮੇਟੀ ਨੂੰ ਸਤਰਕ ਹੋਣ ਦੀ ਲੋੜ ਹੈ, ਨਹੀਂ ਇਹ ਤੇ ਵੱਡਾ ਹਮਲਾ ਹੋਏਗਾ।
ਬਿਲਕੁਲ ਬਿਲਕੁਲ।
ਤੇ ਜਿਹੜਾ ਤੁਸੀਂ ਕਿਹਾ ਵੀ ਅਸੀਂ ਸ਼ਾਂਤੀ ਨਾਲ ਰਹੀਏ, ਸ਼ਾਂਤੀ ਨਾਲ ਅਸੀਂ ਉਦੋਂ ਹੀ ਰਹਿ ਸਕਦੇ ਹਾਂ ਜਦ ਕੋਈ ਦੂਜਾ ਰਹਿਣ ਦਿੰਦਾ ਹੈ, ਨਹੀਂ ਤਾਂ ਫਿਰ ਅਰਾਜਕਤਾ ਫੈਲੇਗੀ।
ਜੀ,
ਠੀਕ ਹੈ ਤੁਸੀਂ ਫਿਰ ਅਰਾਜਕਤਾ ਫੈਲੇਗੀ। ਜਦ ਤੁਸੀਂ ਆ ਹੁਣ ਪਾਰਲੀਮੈਂਟ ਜਿਹੜੇ ਬੱਚੇ ਗਏ ਨੇ ਉਹ ਦੁਖੀ ਹੋ ਕੇ ਗਏ ਨੇ, ਉਹ ਕੋਈ ਗੁੰਡੇ ਬਦਮਾਸ਼ ਤਾਂ ਹੈ ਨਹੀਂ ਸੀਗੇ।
ਬਿਲਕੁਲ ਬਿਲਕੁਲ। ਹੂੰ,
ਸੋ ਇਸ ਕਰਕੇ ਜਦ ਤੁਸੀਂ ਲੋਕਾਂ ਨੂੰ ਕਹਿੰਦੇ ਢਾਈਂਦਾ ਢਾਈਂਦਾ ਤਾਂ ਲੋਹਾ ਵੀ ਢਾਹ ਜਾਂਦਾ, ਤੇ ਜੇ ਤੁਸੀਂ ਜਾ ਕੇ ਤੇ ਬਾਬੇ ਨੇ ਸਾਨੂੰ ਕਿਹਾ ਸੀ ਥੋੜਾ ਆਪੇ ਕਰ ਲਿਆ, ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਪੱਤ ਲਹਾ ਕੇ ਨਹੀਂ ਅਸੀਂ ਜੀ ਸਕਦੇ।
ਬਹੁਤ ਬਹੁਤ ਧੰਨਵਾਦ ਸਰ। ਸੋ ਡਾਕਟਰ Pya Lal Garg ਵੱਲੋਂ ਬਾਬੇ ਨਾਨਕ ਦੀ ਬਾਣੀ, ਗੁਰੂਆਂ ਦੀ ਬਾਣੀ ਨੂੰ ਨਾਲ ਬਿਆਨ ਕਰਕੇ ਦੱਸਿਆ ਗਿਆ ਕਿਵੇਂ ਭੰਡਿਆ ਗਿਆ, ਕਿਵੇਂ ਇਹਨਾਂ ਚੀਜ਼ਾਂ ਨੂੰ ਜਿਨ੍ਹਾਂ ਦੇ ਵਿੱਚ ਕਰਮਕਾਂਡਾਂ ਵਿੱਚ ਮਨੁੱਖ ਫਸਿਆ ਹੋਇਆ ਸੀ ਉਹਨਾਂ ਤੋਂ ਬਾਹਰ ਕੱਢਿਆ ਗਿਆ, ਪਰ ਕੋਸ਼ਿਸ਼ ਕਿਤੇ ਨਾ ਕਿਤੇ ਸਾਜ਼ਿਸ਼ਾਂ ਦੇ ਜ਼ਰੀਏ ਦੁਬਾਰਾ ਉਹੀ ਕੀਤੀ ਜਾ ਰਹੀ ਹੈ। ਸੋ ਲੋੜ ਹੈ ਇਸ ਵਕਤ ਖੁਦ ਨੂੰ ਦੇਖਣ ਦੀ, ਖੁਦ ਪੜਚੋਲ ਕਰਨ ਦੀ, ਖੁਦ ਨੂੰ ਪੜਤਾਲਣ ਦੀ, ਤਾਂ ਜੋ ਅਜਿਹੀਆਂ ਕਰਮਕਾਂਡਾਂ ਤੋਂ, ਅਜਿਹੀਆਂ ਸਾਜ਼ਿਸ਼ਾਂ ਤੋਂ ਤੇ ਖਾਸ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਰਾਜਕਤਾ ਬਣਦੀ ਨਜ਼ਰ ਆ ਰਹੀ ਹੈ ਉਹ ਤੋਂ ਬਚਿਆ ਜਾ ਸਕੇ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman, ਚੰਡੀਗੜ੍ਹ।